ਮਗਰ ਨਹੀਂ ਜਾਣਾ, ਨਾ ਕਿਸੇ ਛਡਾਉਣ ਜਾਣਾ, ਨਾ ਪੁਲਿਸ ਨੇ ਛੱਡਣਾ ਸੀ। ਹੁਣ ਇਹ ਜ਼ਰੂਰ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਸੋਚਣਾ ਪੈਣਾ ਵੀ ਲੜਾਈ ਆਪਣੀਆਂ ਮੰਗਾਂ ਤੇ ਲੜਨੀ ਆ, ਲੜਾਈ ਉਹਨਾਂ ਝੂਠੇ ਲੀਡਰ ਮਗਰ ਮਰ ਕੇ ਮਗਰ ਲੜ ਕੇ ਲੜਨੀ ਆ। ਸੋ ਜਿੰਨਾ ਵੀ ਲੋਕਾਂ ਨੇ ਪ੍ਰੈਸ਼ਰ ਬਣਾਇਆ, ਸੰਗਤ ਦਾ ਪ੍ਰੈਸ਼ਰ ਸੀ, ਜਿਹੜੀਆਂ ਇੰਟੈਲੀਜੈਂਸ ਰਿਪੋਰਟਾਂ ਜਾਣ ਡੀਆਂ ਸੀ। ਅੱਜ ਸਰਕਾਰ ਨੂੰ ਪਤਾ ਕਿ ਸਾਡੀ ਜਿਹੜੀ ਬੇਇੱਜ਼ਤੀ ਇੰਨੀ ਹੋ ਚੁੱਕੀ ਹੈ, ਕੱਲ ਜਿਹੜੀ ਇੱਕ ਤਰੀਕ ਨੂੰ ਫੇਰ ਹੋ ਜਾਣੀ ਆ।
ਇੱਥੇ ਹੀ ਰੱਖੋ ਇਹਨੂੰ,
ਔਰ ਥੁੱਕ ਕੇ ਚੱਟਿਆ ਵਾ, ਮੈਂ ਕਹੂੰਗਾ ਥੁੱਕ ਕੇ ਸਰਕਾਰ ਨੇ ਚੱਟਿਆ।
ਚੱਲਣਾ ਨਹੀਂ ਇਹਨੇ।
ਹੂੰ ਸੁਖਜੀਤ ਜੀ, ਕਿਵੇਂ ਦੇਖਦੇ ਹੋਗੇ, ਅ, ਤੁਹਾਡਾ ਅੱਜ ਨੇਤਾ ਹੈਗਾ ਉਹ ਇੱਥੇ ਪਹੁੰਚ ਰਿਹਾ ਤੁਹਾਡੇ ਲਵੇ?
ਬਿਲਕੁਲ ਜੀ, ਜੋਸ਼ ਵੇਖੋ, ਬੜੇ ਚਿਰ ਤੋਂ ਡੱਲੇਵਾਲ ਸਾਹਿਬ ਨਾਲ ਕੰਮ ਕਰ ਰਹੇ ਆ ਔਰ ਜਦੋਂ ਘਰ ਦਾ ਮੁਖੀਆ ਘਰ ਆਉਂਦਾ ਨਾ ਕਿਤੇ,
ਝੰਡਾ ਪਾਸੇ ਕਰ ਲਓ, ਝੰਡਾ ਪਾਸੇ, ਝੰਡੇ ਝੰਡੇ ਥੱਲੇ ਕਰ ਲਓ।
ਜਿਹੜਾ ਪਰਿਵਾਰ ਜੋਸ਼ ਵੱਧ ਜਾਂਦਾ ਉਦੋਂ।
ਹੂੰ ਪਰ ਤੁਸੀਂ ਉਹ ਤੁਸੀਂ ਮੋਰਚਾ ਸਾਂਭਿਆ ਉਹਨਾਂ ਦੇ ਮਗਰੋਂ।
ਤੇ ਤੁਹਾਡੇ ਵੱਲੋਂ ਇਹੀ ਡਿਮਾਂਡ ਸੀ ਕਿ ਸਾਡੇ ਲੀਡਰ ਨੂੰ ਵਾਪਸ ਭੇਜਿਆ ਜਾਵੇ?
ਨਹੀਂ, ਮੈਂ ਨਹੀਂ ਸਾਂਭਿਆ, ਦੇਖੋ ਮੈਂ ਨਹੀਂ ਸਾਂਭਿਆ, ਮੈਂ ਕੌਣ ਆ?
ਹਾਂ
ਮੈਂ ਇੱਕ ਬੜੀ ਛੋਟੀ ਜਿਹੀ ਚੀਜ਼ ਆ।
ਹਾਂ
ਇਹ ਮੋਰਚਾ ਇਹ ਸੰਗਤ ਦੀ ਆਸ਼ੀਰਵਾਦ ਨਾਲ ਔਰ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ।
ਹੂੰ ਹੂੰ
ਇਹੀ ਡਿਮਾਂਡ ਹੋ ਰਹੀ ਸੀ ਕਿ ਅ, ਡੱਲੇਵਾਲ ਸਾਹਿਬ ਨੂੰ ਵਾਪਸ ਰਿਹਾ ਕੀਤਾ ਜਾਵੇ।
ਨਹੀਂ, ਇਹ ਫੌਰੀ ਡਿਮਾਂਡ ਸਾਡੀ ਇਹ ਸੀ, ਬਾਕੀ ਦੇ ਬਾਰਾਂ ਡਿਮਾਂਡਾਂ ਜਿਹੜੀਆਂ ਤੇਰਾਂ ਮੰਗਾਂ ਸਾਡੇ ਕੇਂਦਰ ਸਰਕਾਰ ਨਾਲ ਉਹ ਚੱਲਦੀਆਂ ਰਹਿਣਗੀਆਂ। ਲੇਕਿਨ ਜਿਹੜੀ ਆ ਫੌਰੀ ਡਿਮਾਂਡ ਸਾਡੀ ਇਹ ਸੀ, ਜੋ ਮੈਂ ਤਾਂ ਕੀ ਕਹਾਂ ਇਹਨਾਂ ਨੂੰ, ਮਤਲਬ ਮੈਨੂੰ ਕੋਈ ਸ਼ਬਦ ਨਹੀਂ ਆਉਂਦੇ ਪੰਜਾਬ ਸਰਕਾਰ ਵਾਸਤੇ।
ਹੁਣ ਅੱਜ ਤੁਹਾਡਾ ਵੀ ਚੌਥਾ ਦਿਨ ਹੋ ਗਿਆ, ਤੁਹਾਡੀ ਸਿਹਤ ਕਿਵੇਂ ਆ ਹੁਣ? ਕਿ ਕੋਈ ਸਿਹਤ ਦੇ ਵਿੱਚ, ਕਿਉਂਕਿ ਹੁਣ ਤੁਹਾਡੇ ਨੇਤਾ ਵੀ ਤਾਂ ਪਹੁੰਚ ਰਹੇ ਨੇ, ਉਹ ਵੀ ਮਰਨ ਵਰਤ ਤੇ ਬੈਠੇ ਤੇ ਉਹਨਾਂ ਨੇ ਵੀ ਕਿਹਾ ਕਿ ਕੁਝ ਮੈਡੀਸਨ ਤੱਕ ਵੀ ਨਹੀਂ ਲਿਆ, ਅਹ ਡਾਕਟਰਾਂ ਨੇ ਉੱਥੇ ਉਹਨਾਂ ਦਾ ਚੈੱਕਅਪ ਤੱਕ ਨਹੀਂ ਕੀਤਾ, ਉਹਨਾਂ ਨੇ ਕਿਹਾ ਕਿ ਕੋਈ ਇੱਕ ਸਿਰਫ ਬੀਪੀ ਚੈੱਕ ਕਰਨ ਲਈ ਵੀ ਕੋਈ ਨਹੀਂ ਆਇਆ ਉੱਥੇ।
ਤੇ ਮੈਨੂੰ ਪਤਾ ਸੀਗਾ ਕਿ ਉਹ ਆਪਾਂ ਪਟਿਆਲੇ ਜਦੋਂ ਫੜੇ ਸੀ ਨਾ, ਪਟਿਆਲੇ ਸਾਨੂੰ ਪੁਲਿਸ ਚੁੱਕ ਕੇ ਲੈ ਗਈ ਸੀ, ਬੜਾ ਜ਼ੋਰ ਲਾਇਆ ਪੁਲਿਸ ਨੇ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਦਸ ਦਿਨ ਉਦੋਂ ਹੋ ਚੁੱਕੇ ਸੀਗੇ, ਨੌ ਦਿਨ।
ਹਾਂ ਹਾਂ ਹੂੰ ਹੂੰ
ਲੇਕਿਨ ਫਿਰ ਇਸ ਤਰ੍ਹਾਂ ਵਾ ਵੀ ਜਿਸ ਤਰ੍ਹਾਂ ਉਹਦਾ ਪੁੱਤਰ ਆਂਦਾ ਨਾ, ਜੱਟ ਦੱਬਦਾ ਨਹੀਂਗਾ, ਦੱਬਦੇ ਨਹੀਂ,
ਹੂੰ
ਦਬਦਾ ਕਿੱਥੇ ਆ?
ਮਰਨਾ ਜਿਹੜਾ ਉਹ ਮਨਜ਼ੂਰ ਆ, ਦੱਬਣਾ ਮਨਜ਼ੂਰ ਨਹੀਂਗਾ। ਇਹ ਸਾਡੇ ਹਿੱਸੇ 'ਚ ਆਇਆ ਵਾ।
ਹੂੰ
ਬਾਕੀ ਬੜੀ ਖੁਸ਼ੀ ਦੀ ਗੱਲ ਆ। ਮੈਂ ਤੇ ਇਹ ਕਹੂੰਗਾ ਕਿ ਉਹਦੇ ਨਕਸ਼ੇ ਕਦਮ ਤੇ ਚੱਲ ਕੇ ਆਪਾਂ ਕਿਸਾਨੀ ਦਾ ਭਲਾ ਕਰ ਸਕਦੇ ਹਾਂ।
ਹੂੰ
ਬਲਕਿ ਆਪਾਂ ਉਹਦੇ ਗੱਲ ਆਖੀ, ਹਰ ਬੰਦਾ ਡੱਲੇਵਾਲ ਆ, ਠੀਕ ਆ, ਆਪਾਂ ਇਹ ਗੱਲ ਆਨੇ ਆ, ਪਰ ਜੋ ਡੱਲੇਵਾਲ ਉਹ ਡੱਲੇਵਾਲ ਹੀ ਆ।
ਹੂੰ
ਸਮਝਦੇ ਕਿ ਮੋਰਚੇ ਜਿੱਤ ਹੋਈ ਹੈ ਜੀ ਅੱਜ?
ਆਪਾਂ ਬਿਲਕੁਲ ਜੀ, ਆਪਾਂ ਡੱਲੇਵਾਲ ਨਹੀਂ ਬਣ ਸਕਦੇ, ਲੇਕਿਨ ਹਾਂ ਦੇਖੋ ਸਾਡੇ ਗੁਰੂਆਂ ਨੇ ਇਤਿਹਾਸ ਸਿਰਜਿਆ ਆਪਣੇ ਪਰਿਵਾਰ ਬਾਰੇ, ਆਪਾਂ ਉਹਦੇ ਬਰਾਬਰ ਨਹੀਂ ਹੋ ਸਕਦੇ, ਲੇਕਿਨ ਆਪਾਂ ਉਹਦੀਆਂ ਪੈੜਾਂ ਤੇ ਚੱਲਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਹਾਂਜੀ।
ਇਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਆ, ਜਿਹਨੇ ਪਿਛਲੇ ਅੰਦੋਲਨ ਦੇ ਵਿੱਚ ਵੀ ਬੜੀ ਵੱਡੀ ਭੂਮਿਕਾ ਨਿਭਾਈ ਸੀ। ਜਦੋਂ ਇਹ ਗੱਦਾਰ ਚਿੱਠੀਆਂ ਲਿਖਦੇ ਸੀ ਨਾ, ਜਦੋਂ ਇਹਨਾਂ ਗੱਦਾਰਾਂ ਨੇ ਚਿੱਠੀ ਲਿਖੀ ਸਰਕਾਰ ਨੂੰ, ਮੇਰੇ ਕੋਲ ਬੜੀ, ਮੇਰਾ ਗੁਰਨਾਮ ਚੜੂਨੀ ਨਾਲ ਬੜੀ ਨੇੜਤਾ ਸੀ ਉਦੋਂ, ਉਹ ਬੜਾ ਤਗੜਾ ਯੋਧਾ ਸੀ ਉਸ ਅੰਦੋਲਨ ਦੇ ਵਿੱਚ, ਔਰ ਖਬਰ ਆ ਜਾਂਦੀ ਸੀ ਨਿਕਲ ਕੇ।
ਉਦੋਂ ਜਗਜੀਤ ਸਿੰਘ ਡੱਲੇਵਾਲ, ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਉਹ ਚਿੱਠੀ ਸਰਕਾਰ ਕੋਲ ਗਈ, ਸਰਕਾਰ ਨੇ ਇੱਕ ਸ਼ਰਤ ਰੱਖਤੀ ਸੀ ਇਹਨਾਂ ਅੱਗੇ ਕਿ ਬਈ ਡੱਲੇਵਾਲ ਦੇ ਸਾਈਨ ਕਰਾ ਲਓ, ਗੁਰਨਾਮ ਚੜੂਨੀ ਦੇ ਸਾਈਨ ਕਰਾ ਲਓ, ਉਗਰਾਹਾਂ ਦੇ ਸਾਈਨ ਕਰਾ ਲਓ, ਸਰਜੀਤ ਫੂਲ ਦੇ ਕਰਾ ਲਓ, ਅਸੀਂ ਚਿੱਠੀ ਨੂੰ ਮੰਨ ਲਾਂਗੇ ਵੀ ਚਿੱਠੀ ਤੁਹਾਡੀ ਪੂਰੀ ਆ।
ਹੂੰ
ਔਰ ਉਹਦੀ ਹਿੰਮਤ ਨਹੀਂ ਪਈ ਇੱਕ ਮਹੀਨਾ ਸਾਈਨ ਕਰਾਉਣ ਦੀ, ਸਤੰਬਰ ਦੀ ਚਿੱਠੀ ਲਿਖੀ ਸੀ। ਔਰ ਜਦੋਂ ਚਿੱਠੀ ਡੱਲੇਵਾਲ ਸਾਹਿਬ ਕੋਲ ਲੀਕ ਹੋਈ, ਡੱਲੇਵਾਲ ਸਾਹਿਬ ਆਪਣਾ ਇਲਾਜ ਕਰਾਉਂਦੇ ਘਰ ਬੈਠੇ ਸੀ ਇੱਥੇ ਆਪਣਾ, ਜਿਹੜਾ ਪ੍ਰੋਸਟੇਟ ਉਹਦਾ ਕੈਂਸਰ ਸੀਗਾ, ਇਲਾਜ ਛੱਡ ਕੇ ਇੱਥੋਂ ਹੀ ਰਾਤੋਂ ਰਾਤ ਦਿੱਲੀ ਪਹੁੰਚੇ ਔਰ ਉਹ ਸਾਰੀ ਕਾਰਵਾਈ ਨੂੰ ਰੋਕਿਆ, ਨਹੀਂ ਤੇ ਉੱਥੇ ਵੀ ਇਹਨਾਂ ਮੋਰਚਾ ਵੇਚਤਾ ਸੀਗਾ। ਅੱਜ ਲੋਕ ਪੁੱਛਦੇ ਆ, ਯਾਰ ਉਹਦਾ ਆਗੂ ਸਾਡੇ ਮੋਰਚੇ ਕਿਉਂ ਨਹੀਂ ਆ? ਵੀ ਜੇ ਉਹ ਪਰਮਾਤਮਾ ਨੇ ਐਡਾ ਵੱਡਾ ਕੱਦ ਦੇਤਾ ਸੀਗਾ, ਉਹਨੂੰ ਸੰਭਾਲ ਕੇ ਰੱਖਦੇ, ਲੋਕਾਂ ਨਾਲ ਗਦਾਰੀ ਨਾ ਕਰਦੇ। ਸੋ ਇਹ ਆ ਜਿੱਤ ਹੈਗੀ ਆ ਸਾਡੇ ਦੋਨਾਂ ਫੋਰਮਾਂ ਦੀ ਅੱਜ।
ਅਗਲੀ ਰਣਨੀਤੀ ਕੀ ਹੋਊ?
ਦੇਖੋ, ਇਹ ਰਣਨੀਤੀ ਮਰਨੋਂ ਚੱਲਦਾ ਰਹੂਗਾ।
ਹੂੰ।
ਜੋ ਜਗਜੀਤ ਸਿੰਘ ਡੱਲੇਵਾਲ ਕਈ ਮੂੰਹੋਂ ਕਹਿ ਦਿੰਦੇ ਆ ਨਾ,
ਹੂੰ
ਉਹ ਤੋਂ ਕੋਈ ਪਿੱਛੇ ਨਹੀਂ ਹਟਦੇ। ਔਰ ਅਸੀਂ ਉਹਦੇ ਚੇਲੇ ਆ, ਉਹਨਾਂ ਕੋਲ ਸਿੱਖਦੇ ਆ।
ਅੱਛਾ, ਹੁਣ ਕਿਸ ਤਰ੍ਹਾਂ ਦੀ ਭੂਮਿਕਾ ਰਹੇਗੀ?
ਦੋਨੇ ਲੀਡਰਾਂ ਦਾ ਜੇ ਮਰਨ ਵਰਤ ਜਾਰੀ ਰਹੂਗਾ?
ਕਿ ਤੁਸੀਂ ਦੋਨੋਂ ਬੈਠੋਗੇ ਜਾਂ ਫਿਰ ਇਸ ਤੋਂ ਬਾਅਦ ਕੰਟੀਨਿਊ ਜਗਜੀਤ ਸਿੰਘ ਡੱਲੇਵਾਲ ਕਰਨਗੇ?
ਆ ਲੈਣ ਦਿਓ ਉਹਨਾਂ ਨੂੰ, ਮੋਰਚੇ ਤੇ ਪਹੁੰਚ ਲੈਣ ਦਿਓ।
ਹਾਂ ਹਾਂ
ਦੇਖੋ, ਇਹੋ ਜਿਹੇ ਫੈਸਲੇ ਜੋ ਵੀ ਹੁੰਦੇ ਆ ਮੀਟਿੰਗਾਂ ਦੇ ਵਿੱਚ ਹੁੰਦੇ ਆ। ਇੱਥੇ ਮੈਂ ਨਾ ਮੈਂ ਤਾਂ ਕੁਛ ਮੈਂ ਦੱਸਿਆ ਨਾ, ਮੈਂ ਕੋਈ ਚੀਜ਼ ਨਹੀਂਗਾ।
ਹੂੰ
ਮੈਂ ਡੱਲੇਵਾਲ ਸਾਹਿਬ ਤੋਂ ਬਾਅਦ ਵਿੱਚ ਬਹਿਣਾ ਸੀਗਾ, ਲੇਕਿਨ ਮੈਨੂੰ ਉਹਦੇ ਨਾਲ ਹੀ ਬਿਠਾਤਾ।
ਹੂੰ
ਜਦੋਂ ਮੈਂ ਸਵਾ ਤਿੰਨ ਨਿਕਲਿਆ ਸੀ ਨਾ ਉੱਥੋਂ, ਜਦੋਂ ਚੁੱਕ ਲਿਆ ਤੇ ਮੈਨੂੰ, ਮੈਂ ਸ਼ੰਭੂ ਬਾਰਡਰ ਤੇ ਸੀ, ਮੈਨੂੰ ਸਵਾ ਤਿੰਨ ਫੋਨ ਆ ਗਿਆ ਸੀਗਾ।
ਹੂੰ
ਮੈਨੂੰ ਉਦੋਂ ਪਤਾ ਲੱਗ ਗਿਆ ਸੀ ਡੱਲੇਵਾਲ ਸਾਹਿਬ ਚੱਕ ਲਿਆ ਤੇ ਮੈਂ ਹਾਜ਼ਰ ਹਾਂ।
ਹੂੰ
ਮੈਨੂੰ ਫੋਨ ਆਇਆ, ਯਾਰ ਆਹ ਗੱਲ ਆ। ਮੈਂ ਕਿਹਾ ਬਿਲਕੁਲ, ਮੈਂ ਕਿਹਾ ਤੁਸੀਂ ਆਪਣੀ ਤਿਆਰੀ ਕਰੋ, ਮੈਂ ਕਿਹਾ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਸੋ ਇਹ ਮੋਰਚੇ ਦੀ ਇੱਕ ਜਿਹੜੀ ਪਹਿਲੀ ਜਿੱਤ ਆ। ਅਸੀਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ।
ਹੁਣ ਤੁਹਾਡੀ ਫੋਨ ਤੇ ਗੱਲਬਾਤ ਹੋ ਗਈ ਹੈ ਡੱਲੇਵਾਲ ਸਾਹਿਬ ਨਾਲ?
ਨਹੀਂ, ਹੁਣ ਨਹੀਂ ਹੋਈ, ਕਿਉਂ ਬੜਾ ਰਸ਼ ਸੀਗਾ ਉੱਥੇ, ਮੈਂ ਕੀਤੀ ਨਹੀਂ।
ਹਾਂ।
ਜਦੋਂ ਆ ਹੀ ਰਹੇ ਇੱਥੇ ਕਿਹੜੀ ਗੱਲ ਆ।
ਪੰਦਰਾਂ ਮਿੰਟ ਚ ਆ ਜਾਣਾ ਉਹਨਾਂ ਜੀ।
ਮੈਂ ਕੇਂਦਰ ਸਰਕਾਰ ਨੂੰ ਵੀ ਚਾਹੁੰਦਾ ਕਿ ਮੋਦੀ ਸਾਹਿਬ ਨੂੰ ਸਾਡਾ ਇਤਿਹਾਸ ਪਤਾ ਵਾ, ਅਸੀਂ ਕੋਈ ਆਪਣੇ ਵਾਸਤੇ ਲੜ ਨਹੀਂ ਰਹੇ। ਇਹ ਜਿੰਨੇ ਲੋਕ ਬੈਠੇ ਆ ਨਾ, ਆਪਣੇ ਵਾਸਤੇ ਲੜ ਰਹੇ। ਪੂਰੇ ਹਿੰਦੁਸਤਾਨ ਦੀ ਪੂਰੇ ਹਿੰਦੁਸਤਾਨ ਦੀ ਜਿਹੜੀ ਆ ਆਬਾਦੀ ਆ, ਕਿਸਾਨ ਮਜ਼ਦੂਰ ਆ, ਉਹਦੇ ਵਾਸਤੇ ਲੜ ਰਹੇ ਆ, ਉਹਦੇ ਵਾਸਤੇ ਲੜ ਰਹੇ ਆ ਆਪਾਂ।
ਇਹ ਇਹ ਪਿੱਛੇ ਕਰ ਲਓ।
ਔਰ ਕੋਈ ਇਹ ਆਪਣੇ ਪਰਸਨਲ ਵਾਸਤੇ ਲੜ ਰਹੇ ਆਪਾਂ।
ਭਾਜੀ, ਪਿੱਛੇ ਕਰ ਲਓ, ਭਾਜੀ, ਪਿੱਛੇ ਕਰ ਲਓ, ਡਬਲ ਆਊਗੀ ਆਵਾਜ਼।
ਜੇਕਰ ਡੱਲੇਵਾਲ ਸਾਹਿਬ ਤੁਹਾਨੂੰ ਕਹਿੰਦੇ ਨੇ ਮਰਨ ਵਰਤ ਖਤਮ ਕਰਨ ਨੂੰ, ਕੀ ਅ, ਖਤਮ ਕਰੋਗੇ ਜਾਂ?
ਨਹੀਂ, ਦੇਖੋ, ਡੱਲੇਵਾਲ ਸਾਹਿਬ ਇਕੱਲੇ ਵੀ ਨਹੀਂ ਕਹਿ ਸਕਦੇ, ਜੋ ਮੋਰਚੇ ਦਾ ਫੈਸਲਾ ਹੋਊਗਾ। ਡੱਲੇਵਾਲ ਸਾਹਿਬ, ਮੈਂ ਕਈ ਵਾਰੀ ਹੱਸਦਾ ਨਾ ਵੀ ਐਡੇ ਵੱਡੇ ਆਗੂ ਨਾ, ਕਈ ਵਾਰੀ ਆਪਾਂ ਵੀ ਉਹਨਾਂ ਨੂੰ ਕਹਿ ਦਿੰਦੇ ਵੀ ਡੱਲੇਵਾਲ ਸਾਹਿਬ ਆਹ ਗੱਲ ਇਸ ਤਰ੍ਹਾਂ, ਉਹਨਾਂ ਗੱਲ ਠੀਕ ਆ ਯਾਰ, ਤੂੰ ਇਸ ਤਰ੍ਹਾਂ ਜੋ ਤੂੰ ਕਹਿੰਦਾ ਉਹ ਕਰ ਲਓ।